ਨਾਲੇ ਮੈਨੂੰ ਪਤਾ ਸੀ ਮੇਰਾ ਕਬੂਤਰ ਗਲਤ ਆ।
ਹਾਂ, ਕਿੰਨਾ ਗਲਤ ਕਰ ਲਿਆ ਜੀ?
ਬਹੁਤ ਜ਼ਿਆਦਾ। ਨਹੀਂ, ਗਲਤ ਦੀ ਗੱਲ ਦੱਸਦਾ, ਮੈਨੂੰ ਨਹੀਂ ਪਤਾ ਯਾਰ ਵੀ ਸਜੂਮੇ ਬਾਜੀ ਛੱਡਣੀ ਆ। ਹਾਂ। ਮੇਰਾ ਕੋਈ ਮਨ ਚ ਇੱਥੇ ਨਹੀਂ ਵੀ ਆਪਾਂ ਬਾਜੀ ਛੱਡਣੀ। ਹਾਂ। ਜਿਵੇਂ ਹੁਣ ਅੱਜ ਬਾਜੀ ਛੱਡਣੀ ਆ, ਮੈਂ ਦੁਪਹਿਰੇ ਆਇਆ ਘਰੇ। ਹਾਂ। ਮੈਂ ਪਲਟਾਇਆ, ਪਲਟਾ ਕੇ ਮੇਰਾ ਆਲੂ ਬੁਖਾਰਾ ਘਰੇ ਭਿਉਂਤੇ ਹੀ ਹੁੰਦਾ ਵੀ ਨਹੀਂ ਹੱਥ ਨੇ ਪੀ ਲਾਂਗੇ। ਹਾਂ। ਇਹ ਨਹੀਂ ਪਤਾ ਵੀ ਕਿਹੜਾ ਕਦੋਂ ਫੜਾ ਦੇ ਕਬੂਤਰ।
ਸਹੀ ਹੈ, ਸਹੀ ਹੈ।
ਠੀਕ ਆ, ਮੈਂ ਚੱਕਿਆ, ਮੈਂ ਸਾਰੇ ਹੀ ਦੇਤਾ। ਹਾਂ। ਬਦਾਮ ਪਲਟਾ ਕੇ 1 ਵਜੇ।
ਸਾਰੇ ਹੀ 60
ਹਾਂ, ਰੱਜਿਆ ਬੈਠਾ ਸੀ, ਐਂ ਦੇਤਾ, ਸਾਰੇ ਹੀ ਦੇਤਾ। ਉੱਥੇ ਫਿਰ ਲਾਵੇ ਜ਼ੋਰ, ਲਾਵੇ ਤੋਂ ਲਾਵੇ।
ਇਹ ਕੰਮ ਕੀ ਕਰਦਾ ਬਾਈ ਆਲੂ ਬੁਖਾਰਾ? ਚੱਲ ਗੱਲਾਂ ਚੱਲਦੀਆਂ।
ਮੇਰੇ ਕਹਿਣ ਦਾ ਮਤਲਬ ਤਾਂ ਯਾਰ ਬਾਈ ਇਹ ਮੰਨ ਕੇ ਚੱਲ ਲੀਵਰ ਤਾਕਤ ਹੀ ਦਿੰਦਾ ਸਰੀਰ ਨੂੰ, ਲਾਲ ਹੀ ਕਰ ਦਿੰਦਾ। ਮੰਨ ਕੇ ਚੱਲ ਭੁੱਖ ਵੀ ਮਾਰਦਾ ਇਹ। ਹੁਣ ਅਗਲਾ ਅੱਠ ਬਦਾਮ ਦੇ ਕੇ ਆਲੂ ਬੁਖਾਰਾ ਦਿੰਦਾ, ਬਹਿ ਜਾਂਦੇ ਨੇ। ਨਹੀਂ ਉੱਡਦੇ, ਅਗਲਾ ਕਹਿੰਦਾ ਯਾਰ ਮੇਰਾ ਆਲੂ ਬੁਖਾਰਾ ਵਾਲਾ ਉੱਡਿਆ ਨਹੀਂ। ਆਲੂ ਬੁਖਾਰੇ ਵਾਲੇ ਭੁੱਖੇ ਬਹੁਤ ਉੱਡ ਜਾਂਦੇ ਆ। ਜਿੰਨੇ ਭੁੱਖੇ ਰੱਖਾਂਗੇ, ਬਹੁਤ ਉੱਡ ਜਾਂਦੇ।
ਘੱਟ ਤੋਂ ਘੱਟ ਕਿੰਨੇ ਕੁ ਬਦਾਮਾਂ ਤੋਂ ਉੱਡ ਜਾਂਦੇ?
ਇੱਕ ਡੇਢ ਬਦਾਮ ਤੇ ਉੱਡ ਜਾਂਦਾ, ਅੱਧੇ ਤੇ ਉੱਡ ਜਾਂਦਾ। ਮੈਂ ਤਾਂ ਯਾਰ ਕਈ ਵਾਰੀ ਜੇ ਪਹਿਲੇ ਦਿਨ ਸਾਂਭਣ ਤੋਂ 8-10 ਦਿੱਤੇ ਹੋਣ, ਦੂਜੇ ਬਦਾਮ ਹੀ ਨਹੀਂ ਦਿੰਦਾ। ਮੇਰੇ ਤਾਂ ਤਾਂ ਵੀ ਉੱਡਦੇ।
ਉੱਡਣ ਵਾਲੇ ਦਿਨ ਦਿੰਦਾ ਹੀ ਨਹੀਂ।
ਫਿਰ ਵੀ ਉੱਡਦੇ।
ਫਿਰ ਵੀ ਉੱਡ ਜਾਂਦਾ। ਫਿਰ ਇੱਥੇ ਫਰਕ ਹੈ। ਅੱਛਾ ਚਲੋ, ਜਿਹੜੀ ਗੱਲ ਆ ਗਈ, ਇਹ ਜਿਹੜਾ ਜੰਮਣ ਵਿੱਚ ਕਹਿੰਦੇ ਨੇ ਵੀ ਵਿੱਚ ਜੰਮਣਾ ਜ਼ਰੂਰੀ ਹੈ ਪੇਟੀ 'ਚ, ਵਿੱਚ ਕਹਿੰਦੇ ਨਹੀਂ, ਉਹ ਕਿੱਥੇ ਕੀ ਉਹ ਫਰਕ?
ਇਹ ਯਾਰ ਬਾਈ ਜਾਲੀ ਬੂਟੇ 'ਚ ਇੰਨਾ ਬਣਾਉਂਦਾ, ਭੁੱਖ ਹੀ ਨਹੀਂ ਲੱਗਣ।
ਹਾਂ। ਵੀ ਉਹਦੇ ਨਾਲ ਬਦਾਮ ਘੱਟ ਹੀ ਰੱਖੋ ਕੁੱਲ ਮਿਲਾ ਕੇ।
ਹੁਣ ਕੱਲੀ ਰਸੌਂਤ ਤੇ ਮੈਂ ਤੈਨੂੰ ਦੱਸ ਦਿੰਦਾ, ਕੱਲੀ ਰਸੌਂਤ ਤੇ ਮੈਂ ਤਿੰਨ ਬਦਾਮ ਦੇ ਤੇ ਕੱਲੀ ਰਸੌਂਤ ਤੇ ਛੱਡਤਾ। ਉਹ ਵੀ ਉੱਡਿਆ ਮੇਰਾ।
ਉਹ ਕਿਵੇਂ ਲਾਈ ਫਿਰ?
ਹੈਂ?
ਉਹ ਕਿਵੇਂ ਲਾਈ?
ਉਹ ਮੰਡੇਰ ਖੁਰਦ ਕਬੂਤਰੀ ਛੱਡਤੀ। ਇੱਕ ਰਸੌਂਤ ਤੇ, ਇੱਕ ਪਾਣੀ ਤੇ, ਇੱਕ ਆਲੂ ਬੁਖਾਰੇ ਤੇ, ਤਿੰਨੇ ਉੱਡੀ। ਤਿੰਨੇ ਉੱਡ ਗਈਆਂ।
ਅੱਛਾ, ਤਿੰਨੇ ਅੱਡੋ ਅੱਡ ਖੇਡਾਂ ਤੇ?
ਤਿੰਨੇ ਜਿੱਤ ਗਈਆਂ।
ਹਾਂ।
ਫਿਰ ਉੱਥੇ ਫਰਕ ਕਿੱਥੇ ਰਹਿ ਗਿਆ?
ਇਹ ਵੀ ਗੱਲ ਹੈਗੀ ਹੈ ਨਾ। ਇੱਕ ਇੱਕ ਬਾਜੀ ਤੇ ਛੱਡ ਲਈਆਂ ਸੀ ਤਿੰਨੇ?
ਇਹ ਤਿੰਨੇ ਇੱਕ ਤੇ, ਤਿੰਨੇ ਐਂਟਰੀਆਂ ਸੀ ਮੇਰੀਆਂ ਮੋਟਰਸਾਈਕਲ ਤੇ, ਤਿੰਨੇ ਜਿੱਤੀਆਂ।
ਕੀ ਇਨਾਮ ਜਿੱਤਿਆ ਸੀ ਉੱਥੇ?
ਇਨਾਮ ਨਹੀਂ ਸੀਗਾ ਉੱਥੇ, ਮੰਨ ਕੇ ਚੱਲ ਦਿੱਤਾ ਨਹੀਂ ਸੀ, ਕਬੂਤਰ ਵਾਹਵਾ ਰਹਿ ਗਏ ਸੀ। ਹਾਂ। ਹਾਂ, ਪਰ ਆਪਣੀ ਨੇ ਟਾਈਮ ਜਿੱਤ ਚ ਆ ਗਏ।
ਉਹ ਜਿੱਤ ਚ ਆ ਗਏ। ਹਾਂ, ਇੱਕ ਤੁਸੀਂ ਪਾਣੀ ਤੇ ਛੱਡ ਲਿਆ, ਇੱਕ ਆਲੂ ਬੁਖਾਰੇ ਤੇ, ਇੱਕ ਰਸੌਂਤ ਤੇ। ਰਸੌਂਤ ਕਿੰਨੀ ਕੁ ਉਹ ਕਰੀ ਸੀ?
ਰਸੌਂਤ ਮੈਂ ਕਣਕ ਦੇ ਦਾਣੇ ਜਿੰਨੀ ਭਿਉਂਤੀ। ਉਹਦੇ ਵਿੱਚ ਪਾਣੀ ਹੋਰ ਪਾ ਲਿਆ, ਪਤਲੀ ਕਰਕੇ ਲਾਤੀ।
ਕਿੰਨੇ ਕੁ ਪਾਣੀ?
ਉਹਨੂੰ ਤਿੰਨ ਬਦਾਮ ਸੀ, ਜਿਹੜਾ ਆਲੂ ਬੁਖਾਰੇ ਵਾਲਾ ਸੀ, ਹੈਂ, ਉਹਨੂੰ ਦੋ ਬਦਾਮ ਸੀ, ਜਿਹੜਾ ਪਾਣੀ ਵਾਲਾ ਸੀ ਉਹਨੂੰ ਚਾਰ ਸੀ। ਤਿੰਨ ਆ ਜਾਂਦੇ।
ਤੇ ਲਾਉਣੇ ਕਦੋਂ ਆ ਫਿਰ ਇਹ?
ਕਿਵੇਂ?
ਰਸੌਂਤ ਕਦੋਂ ਲਾਉਣੇ?
ਮੈਂ ਤਾਂ ਰਾਤ ਨੂੰ 9 ਵਜੇ ਲਾਉਣਾ।
ਕਿੰਨੀ ਕੁ ਗਰਮੀ ਚ ਲੱਗਦੀ ਹੈ?
ਮੈਂ ਤਾਂ ਯਾਰ ਜਿੱਦੇ ਮੇਰਾ ਮਨ ਕਰੇ ਮੈਂ ਤਾਂ ਲਾ ਹੀ ਦਿੰਦਾ।
ਗਰਮੀ ਦਾ ਕੋਈ ਮੈਟਰ ਨਹੀਂ?
ਕੋਈ ਮੈਟਰ ਨਹੀਂ। ਬਸ ਉਹਦੇ ਤੈਨੂੰ ਪਤਾ ਜਦੋਂ 10 ਕਬੂਤਰ ਰਹਿ ਗਏ, ਵਾਹਵਾ ਕਬੂਤਰ ਰਹਿ ਗਏ ਸੀ। ਮੈਨੂੰ ਲੱਗਦਾ ਖਾਸੇ ਰਹਿ ਗਏ ਸੀ, ਮੇਰੇ ਦਿਮਾਗ 'ਚ ਨਹੀਂ ਵੀ ਉਹਦੇ ਦੇਖ ਲਾ ਫਿਰ ਕਿੰਨੀ ਗਰਮੀ।
ਕਾਫੀ ਉਹ ਠੰਡਾ ਹੀ ਹੋ ਗਿਆ ਮੌਸਮ ਜੇ ਕਬੂਤਰ ਟਾਈਮ ਕਰਕੇ।
ਹਾਂ।
ਮਤਲਬ ਮਾੜਾ ਹੀ ਹੋਇਆ।
ਹਾਂ, ਪਰ ਉਹਦੇ ਵੀ ਦਿਨ ਚ ਪਤਾ। ਲੋਕ ਕਹਿੰਦੇ ਆਲੂ ਬੁਖਾਰੇ ਤੋਂ ਦਿਨ ਨਹੀਂ ਹੁੰਦਾ, ਭੁੱਖ ਲੱਗਦੀ ਹੈ। ਮੈਂ ਕਹਿਣਾ ਆਲੂ ਬੁਖਾਰੇ ਵਾਲਾ ਕਬੂਤਰ ਠੰਡ 'ਚ ਜੇ ਲੱਗਾ ਹੋਵੇ ਆਲੂ ਬੁਖਾਰਾ, ਆਲੂ ਬੁਖਾਰੇ ਵਾਲਾ ਦਿਨ ਛਪਾਊ ਛਪਾਊ। ਦੂਜੇ ਛਿਪਦਾ ਨਹੀਂ।
ਅੱਛਾ, ਕਿ ਆਲੂ ਬੁਖਾਰਾ ਕਿ ਵੱਧ ਤੋਂ ਵੱਧ ਕਿੰਨਾ ਕੁ ਟੈਂਪਰ ਤੋਂ ਸਟਾਰਟ ਹੁੰਦਾ, ਟੈਂਪਰੇਚਰ ਤੋਂ?
ਮੈਂ ਤਾਂ ਬਾਈ ਯਾਰ ਮੇਰਾ ਤਾਂ ਮਨ ਹੀ, ਜੇ ਮੈਂ ਨਾ ਲਾਵਾਂ ਮੇਰੇ ਘਰ ਦਾ ਹੀ ਮਨ ਖੜਦਾ। ਆਪਾਂ ਝੂਠ ਨਹੀਂ ਮਾਰਦੇ, ਸਾਡਾ ਆਲੂ ਬੁਖਾਰੇ ਤੋਂ ਬਿਨਾਂ ਕੋਈ ਮਨ ਹੀ ਨਹੀਂ ਖੜਦਾ।
ਲਾਉਣੇ ਹੀ ਹੋ ਤੁਸੀਂ?
ਲਾਉਣੀ ਹੀ ਲਾਉਣੀ।
ਘੱਟ ਹੋਵੇ ਵੱਧ ਹੋਵੇ ਟੈਂਪਰੇਚਰ।
ਹਾਂ। ਹੁਣ ਜਿਹੜੇ ਅੱਜ ਉਸਤਾਦ ਬਣੇ ਫਿਰਦੇ ਆ, ਆਪਾਂ ਦੱਸਿਆ, ਠੀਕ ਆ? ਆਪਾਂ ਦੱਸਿਆ ਉਹਨਾਂ ਨੂੰ, ਉਹਨਾਂ ਦੇ ਕਬੂਤਰ ਉੱਡਿਆ। ਜਿਹੜੇ ਕਹਿੰਦੇ ਆਹ ਸਾਲ ਅਸੀਂ ਕਬੂਤਰ ਛੱਡ ਦਿਆਂਗੇ ਜੇ ਨਾ ਉੱਡੇ। ਦੱਸਿਆ ਮੈਂ।
ਅੱਛਾ।
ਹਾਂ, ਦੱਸਿਆ ਉਹਨਾਂ ਨੂੰ।
ਹਾਂ, ਐਂ ਵੀ ਹੋਇਆ।
ਹਾਂ, ਦਿੱਤੀ ਆ ਮੱਤ ਵੀ ਇੱਥੇ ਐਂ ਉੱਡੇ।
ਓਕੇ। ਚਲੋ, ਤੇ ਜੇ ਆਪਾਂ ਦੇਖਦੇ ਹਾਂ, ਆਲੂ ਬੁਖਾਰਾ ਹੀ ਦੇਖਦੇ ਹਾਂ ਬਾਈ। ਆਲੂ ਬੁਖਾਰਾ ਜੇ ਸਹੀ ਸਹੀ ਮਾਇਨੇ 'ਚ ਦੇਖੀਏ, ਜੇ ਸਿੱਖਣ ਵਾਲੇ ਬੰਦਿਆਂ ਵਾਸਤੇ ਗੱਲ ਆ ਵੀ ਕਿੰਨਾ ਕੁ ਭਿਆਵੇ ਭਿਉਵੇਂ ਬੰਦਾ ਤੇ ਕਿਹੋ ਜਿਹਾ ਆਲੂ ਬੁਖਾਰਾ ਚੰਗਾ?
ਆਲੂ ਬੁਖਾਰਾ ਯਾਰ ਬਾਈ, ਉਹਨੂੰ ਕਹੇ ਵੀ ਐਡਾ ਕੁ ਆਲੂ ਬੁਖਾਰਾ ਹੋਵੇ ਉਹ। ਠੀਕ ਹੈ। ਆਲੂ ਬੁਖਾਰਾ ਮੰਨ ਕੇ ਚੱਲ ਵੀ ਰਸ ਮਿੱਸਾ ਜਿਹਾ ਹੋਵੇ। ਬਾਹਲੇ ਕਾਲੇ ਤੇ ਤਾਂ ਆਪਾਂ ਮੈਟਰ ਹੀ ਨਹੀਂ ਕਰਿਆ ਵੀ ਇਹ ਬਣਿਆ ਨਹੀਂ ਜੀ, ਆਏ ਨਹੀਂ। 4 ਦਿਨ ਹਵਾ ਲਵਾ ਦੋ ਉਹਨੂੰ, ਉਹਨੇ ਕਾਲਾ ਹੋ ਜਾਣਾ। ਪੱਖੇ ਤੇ ਧਰ ਕੇ ਉੱਤੇ ਚੁੰਨੀ ਪਾ ਕੇ ਆਪਾਂ ਹੁਣ ਲੈ ਲਾਂਗੇ, ਹਵਾ ਲਵਾ ਦਾਂਗੇ। ਐ ਜਮਾਂ ਨਾ ਬੇਰਾ ਵਾਂਗੂ ਐ ਰੋੜਦੀ, ਐ ਥੋੜਾ ਵੀ ਨਾਲ ਜੁੜੀ ਜਾਣਗੇ।
ਜੇ ਘਰੇ ਵੀ ਜਿਹੜੇ ਮਤਲਬ ਖੁਸ਼ਕੀ ਇੰਨੇ ਹੋ ਜਾਂਦਾ, ਕੀ ਹੋ ਜਾਂਦਾ ਹਵਾ ਲੱਗਣ ਨਾਲ?
ਸੈਟਿੰਗ ਹੋ ਜਾਂਦੀ ਹੈ ਬਾਈ, ਨਾ ਇਹ ਰਸ ਮਿੱਸੇ ਹੋਣਗੇ, ਸੁੱਕੇ ਨਹੀਂ ਹੋਣਗੇ।
ਹਾਂ, ਇਹ ਵੀ ਕਾਰਨ ਬਣਦਾ। ਜਿਹੜੇ।